ਇਹਨੂੰ ਮਾਈ ਨੂੰ ਨਾਲ ਲੈ ਕੇ ਤੁਰੇ ਰਹੋ, ਇਹ ਅੱਗੇ ਰਹਿੰਦੀ ਹਰ ਵਾਰੀ, ਜਦੋਂ ਵੇਖੀਏ ਕਦੇ ਆਹ ਕਰਦੇ ਕਦੀ ਉਹ। ਤੇ ਹੁਣ ਮੈਂ ਤਿਆਰ ਹੋਈ ਵੇਖ ਲਈ ਹੈ ਬਸ, ਮੈਨੂੰ ਪਹਿਲਾਂ ਛੱਡ ਵਾ, ਪਤਾ ਨਹੀਂ ਉੱਥੇ ਜਾ ਕੇ ਕੀ ਕਰਨਾ ਵਾ। ਦੀਦੀ ਵੀ ਸੱਚੀ ਸੀ।
ਚੱਲ ਇਹ ਤੇ ਮੇਰੇ ਜਾਲ 'ਚ ਫਸ ਗਈ ਆ। ਜਿੱਦਾਂ ਮੈਂ ਚਾਹੁੰਦੀ ਸੀ ਨਾ, ਸਿੰਮੀ ਉਦਾਂ ਹੀ ਕਰਨ ਡਈ ਆ। ਇਹ ਵੀ ਬੜੀ ਮੰਮੀ ਦੀ ਬਣਦੀ ਸੀ ਨਾ, ਮੰਮੀ ਬੜੇ ਚੰਗੇ ਆ। ਹੁਣ ਪਤਾ ਲੱਗਾ ਨਾ ਇਹਨੂੰ ਵੀ ਕਿ ਮੰਮੀ ਚੰਗੇ ਆ ਜਾਂ ਨਹੀਂ ਚੰਗੇ।
ਲੋਕੀ ਕਹਿਣ ਵਾਲੇ ਕਹਿੰਦੇ ਆ ਵੀ ਨਹੁੰਆਂ ਨੂੰ ਧੀਆਂ ਬਣਾ ਕੇ ਰੱਖੋ, ਪਰ ਧੀਆਂ ਬੰਨ ਤੇ ਤਾਂ ਹੀ ਆ ਨਹੁੰਆਂ। ਜੇ ਨਹੁੰਆਂ ਵੇਖ ਨਹੀਂ ਸਿਖਾਉਂਦੀਆਂ, ਨਾ ਕਿਤੇ ਰੋਟੀ ਨਾ ਪਾਣੀ ਪੁੱਛਦੀਆਂ, ਤੇ ਫਿਰ ਕਿੱਦਾਂ ਬੰਦਾ? ਫਿਰ ਵੀ ਧੀ ਕੰਮ ਆਈ ਹੈ। ਧੀ ਵਿਚਾਰੀ ਆਉਂਦੀ ਦਾਦਾ ਮੈਂ ਰੋਟੀ ਬਣਾਉਣੀ ਆ ਵਧੀਆ ਕਰਕੇ ਮੰਮੀ। ਚਲੋ ਕੀ ਕਰਨਾ, ਜੋ ਕਰਮਾਂ 'ਚ ਵਾ। ਸਿੰਮੀ, ਤੂੰ ਤਿਆਰ ਹੋਈ ਆ?
ਹਾਂਜੀ ਮੰਮੀ।
ਮੈਨੂੰ ਛੱਡਿਆ, ਮੈਂ ਜਾਣਾ ਸੀ ਦਲਜੀਤ ਕੋ।
ਮੰਮੀ ਮੈਂ ਤੇ ਸ਼ਹਿਰ ਚੱਲੀ ਆ, ਮੈਂ ਤੇ ਭਰਜਾਈ ਆਪਣੀ ਨੂੰ ਫੋਨ ਕੀਤਾ ਵਾ, ਉਹ ਤੇ ਉਡੀਕਦੇ ਹੋਣੇ ਆ।
ਤੇ ਚੱਲ ਮੈਨੂੰ ਛੱਡ ਆਉਂਦੀ।
ਮੈਨੂੰ ਉਹਦੇ ਨਾਲ ਟਾਈਮ ਲੱਗ ਜਾਣਾ ਵਾ।
ਸ਼ਹਿਰ ਤੇ ਜਾਣਾ ਹੀ ਆ, ਤੇ ਮੈਨੂੰ ਉੱਥੋਂ ਬੱਸੇ ਚੜਾ ਦੀ ਸ਼ਹਿਰੋਂ।
ਨਹੀਂ ਮੰਮੀ, ਮੈਨੂੰ ਨਾ ਟਾਈਮ ਲੱਗ ਜਾਣਾ, ਮੇਰੇ ਨਾਲ ਮੇਰੀ ਭਰਜਾਈ ਆ, ਤੁਸੀਂ ਕਿੱਥੇ ਮੇਰੇ ਨਾਲ ਨਾਲ ਤੁਰੇ ਰਹੋਗੇ?
ਮੈਂ ਤਾਂ ਕਹਿੰਦੀ ਚੱਲ ਮੈਨੂੰ ਛੱਡ ਆਉਂਦੀ, ਨਾਲੇ ਤੂੰ ਵੀ ਦਲਜੀਤ ਨੂੰ ਮਿਲ ਆਉਂਦੀ।
ਨਹੀਂ ਨਹੀਂ ਮੰਮੀ, ਤੁਸੀਂ ਹੋਵੋ, ਮੈਂ ਬਾਅਦ ਚ ਚੱਲ ਜਾਂਗੀ, ਮੈਂ ਤੇ ਦੀਦੀ ਇਕੱਠੇ ਹੋਵਾਂਗੇ ਬਾਅਦ ਚ।
ਚੱਲ ਠੀਕ ਵਾ ਫਿਰ।
ਤੇ ਭਾਜੀ ਨੂੰ ਕਹਿਣਾ ਸੀ, ਭਾਜੀ ਛੱਡ ਆਉਂਦੇ ਤੁਹਾਨੂੰ।
ਪੁੱਛ ਨਹੀਂ ਆ।
ਇਹਨੂੰ ਮਾਈ ਨੂੰ ਨਾਲ ਲੈ ਕੇ ਤੁਰੇ ਰਹੋ, ਇਹ ਅੱਗੇ ਰਹਿੰਦੀ ਹਰ ਵਾਰੀ, ਜਦੋਂ ਵੇਖੀਏ ਕਦੇ ਆਹ ਕਰਦੇ ਕਦੀ ਉਹ। ਤੇ ਹੁਣ ਮੈਂ ਤਿਆਰ ਹੋਈ ਵੇਖ ਲਈ ਹੈ ਬਸ, ਮੈਨੂੰ ਪਹਿਲਾਂ ਛੱਡ ਵਾ, ਪਤਾ ਨਹੀਂ ਉੱਥੇ ਜਾ ਕੇ ਕੀ ਕਰਨਾ ਵਾ। ਦੀਦੀ ਵੀ ਸੱਚੀ ਸੀ। ਦੀਦੀ ਕਰ ਲਿਆ ਕੰਮ ਤੁਸੀਂ?
ਹਾਂ ਸਿੰਮੀ, ਕੰਮ ਹੋ ਗਿਆ ਵਾ।
ਅੱਛਾ।
ਚੱਲੀ ਕਿਤੇ?
ਹਾਂਜੀ, ਮੈਂ ਤੇ ਚੱਲੀ ਸ਼ਹਿਰ ਨੂੰ, ਤੇ ਮੰਮੀ ਆਏ, ਮੈਂ ਕਹਿੰਦੀ ਮੈਨੂੰ ਪਹਿਲਾਂ ਛੱਡ ਵਾ ਦਲਜੀਤ ਦੀਦੀ ਕੋ।
ਅੱਛਾ, ਇਹ ਨਾਲ ਹੀ ਰਹਿੰਦੀ ਆ, ਜਦੋਂ ਵੀ ਕਿਤੇ ਜਾਣਾ ਹੋਵੇ ਨਾ, ਇਹਨੂੰ ਪਹਿਲਾਂ ਹੀ ਆਪਣਾ ਪੈ ਜਾਂਦਾ, ਮੈਨੂੰ ਪਹਿਲਾਂ ਕੋਈ ਛੱਡ ਆਵੇ।
ਜਦੋਂ ਵੇਖੇ ਇਹਨਾਂ ਨੇ।
ਤੂੰ ਇਦਾਂ ਕਰ, ਚੁੱਪ ਕਰਕੇ ਨਾ ਨਿਕਲ ਜਾ, ਅੰਦਰ ਬੈਠੀ ਹੋਣੀ ਆ।
ਦੀਦੀ ਜੇ ਮੈਂ ਚੱਲ ਗਈ ਤੇ ਬਾਅਦ ਚ ਗੁੱਸਾ ਤਾਂ ਨਾ ਕਰਨਗੇ? ਇਹਨਾਂ ਨੂੰ ਫੋਨ ਕਰਕੇ ਤੇ ਦੱਸ ਦੇਣ ਭਾਵੇਂ।
ਉਹ ਤੂੰ ਤੂੰ ਇੰਨੀ ਟੈਨਸ਼ਨ ਨਾ ਲੈ, ਮਾਤਾ ਨਾ ਇਦਾਂ ਹੀ ਕਰਦੀ ਹੁੰਦੀ ਆ। ਮੇਰੇ ਨਾਲ ਕੀ ਕਰਦੇ ਰਹਿੰਦੇ ਆ, ਨਿੱਕੀ ਨਿੱਕੀ ਗੱਲ ਦਲਜੀਤ ਨੂੰ ਦੱਸਣੀ, ਨਿੱਕੀ ਨਿੱਕੀ ਗੱਲ।
ਤਾਂ ਹੀ ਤੇ ਮੈਂ ਡਰਦੀ ਆ, ਮੈਂ ਮੁੜ ਕੇ ਮੈਨੂੰ ਇਹ ਗੁੱਸੇ ਹੋਣਗੇ।
ਕੁਛ ਨਹੀਂ ਕਹਿੰਦੇ, ਤੂੰ ਚੁੱਪ ਕਰਕੇ ਨਾ ਤੇ ਜਾ, ਠੀਕ ਹੈ ਨਾ? ਤੇ ਕੁਝ ਖਾਣ ਵਾਸਤੇ ਲੈ ਆਈ। ਜਾਂ ਤੂੰ ਇਦਾਂ ਕਰੀ, ਸ਼ਹਿਰੋਂ ਰਹਿਣ ਦੀ ਤੇ ਮੰਮੀ ਨੇ ਚੱਲ ਜਾਣਾ ਵਾ, ਮਗਰੋਂ ਕੁਝ ਬਣਾ ਕੇ ਖਾਵਾਂਗੇ। ਇਹਦੇ ਸਾਹਮਣੇ ਤੇ ਜੀਵ ਨਹੀਂ ਕਰਦਾ, ਪਹਿਲਾਂ ਹੀ ਤੱਕ ਦਿੰਦੇ ਚੀਜ਼, ਆਹ ਬਣਾ ਕੇ ਖਾਣ ਡੀਆਂ ਵਾਂ, ਆਪ ਤੇ ਖਾਣੀ ਨਹੀਂ ਹੁੰਦੀ।
ਠੀਕ ਆ ਮੰਮੀ। ਮੈਂ ਨਾ ਕੋਈ ਨੀ ਟਾਈਮ ਨਾਲ ਹੀ ਆ ਜਾਂਗੀ।
ਛੇਤੀ ਆ ਜੀ ਚੰਗਾ।
ਤੇ ਜੇ ਹੋਰ ਕੁਛ ਮੰਗਵਾਉਣਾ ਤੇ ਦੱਸ ਦਿਓ, ਮੈਂ ਲੈ ਆਵਾਂਗੀ ਤੁਹਾਡੇ ਵਾਸਤੇ।
ਕੋਈ ਗੱਲ ਨਹੀਂ, ਮੈਂ ਤੈਨੂੰ ਫੋਨ ਕਰਕੇ ਦੱਸ ਦੂੰਗੀ ਜੇ ਕੋਈ ਚੀਜ਼ ਮੰਗਾਉਣੀ ਹੋਊਗੀ ਤੇ।
ਮੈਂ ਇੱਦਾਂ ਕਰਦੀ, ਮੈਂ ਨਿਕਲ ਜਾਂਦੀ ਚੁੱਪ ਕਰਕੇ।
ਆਹੋ, ਚੁੱਪ ਕਰਕੇ ਫੜ ਪਰਸ ਆਪਣਾ ਤੇ ਚੱਲ ਜਾ, ਠੀਕ ਹੈ ਨਾ?
ਹੈ ਕਿੱਥੇ ਗਏ ਮੰਮੀ?
ਅੰਦਰ ਬੈਠੀ ਆ ਮੰਮੀ ਅਜੇ।
ਠੀਕ ਆ, ਜਾਵਾਂ ਫਿਰ ਮੈਂ?
ਜਾ ਜਾ ਤੂੰ, ਕੋਈ ਗੱਲ ਉਹ ਨਹੀਂ ਕੁਛ ਕਹਿੰਦੇ, ਇੰਨੀ ਟੈਨਸ਼ਨ ਨਾ ਲਿਆ ਕਰ।
ਕਹਿਣਗੇ ਤੇ ਨਾ ਕੁਛ? ਚਲੋ ਠੀਕ, ਚੱਲ ਠੀਕ ਆ ਦੀਦੀ, ਮੈਂ ਹੋ ਆਈ।
ਧਿਆਨ ਨਾਲ ਜਾਈ।
ਚੰਗਾ ਚੰਗਾ।
ਚੱਲ ਇਹ ਤੇ ਮੇਰੇ ਜਾਲ 'ਚ ਫਸ ਗਈ ਆ। ਜਿੱਦਾਂ ਮੈਂ ਚਾਹੁੰਦੀ ਸੀ ਨਾ, ਸਿੰਮੀ ਉਦਾਂ ਹੀ ਕਰਨ ਡਈ ਆ। ਇਹ ਵੀ ਬੜੀ ਮੰਮੀ ਦੀ ਬਣਦੀ ਸੀ ਨਾ, ਮੰਮੀ ਬੜੇ ਚੰਗੇ ਆ। ਹੁਣ ਪਤਾ ਲੱਗਾ ਨਾ ਇਹਨੂੰ ਵੀ ਕਿ ਮੰਮੀ ਚੰਗੇ ਆ ਜਾਂ ਨਹੀਂ ਚੰਗੇ। ਚੱਲ ਇਦਾਂ ਕਰਦੀ ਆ, ਸਹਿਜ ਨੂੰ ਦੁੱਧ ਦੇ ਕੇ ਆਵਾਂ, ਉਹ ਵੀ ਸਵੇਰ ਦਾ ਭੁੱਖਾ ਵਿਚਾਰਾ।
ਇੱਦਾਂ ਕਰਨੀ ਆ, ਸੰਦੀਪ ਨੂੰ ਆਵਾਜ਼ ਮਾਰਨੀ ਆ, ਸਿੰਮੀ ਤਿਆਰ ਹੋਈ ਆ ਕਿ ਨਹੀਂ? ਕਿੰਨਾ ਹੀ ਚਿਰ ਲਾਤਾ ਵਾ, ਮੈਂ ਕਦੋਂ ਦੀ ਬੈਠੀ ਆ ਡੀਕਣ ਡਈ। ਸੰਦੀਪ
ਆ ਗਈ ਮੰਮੀ।
ਆਈ, ਗੱਲ ਸੁਣੀ।
ਹਾਂਜੀ ਮੰਮੀ।
ਸਿੰਮੀ ਤਿਆਰ ਹੋਈ ਨਹੀਂ ਆ? ਮੈਂ ਕਦੋਂ ਦੀ ਬੈਠੀ ਆ ਡੀਕਣ ਡਈ।
ਸਿੰਮੀ ਨਹੀਂ ਤਿਆਰ ਹੋਈ? ਸਿੰਮੀ ਤੇ ਮੰਮੀ ਚੱਲ ਵੀ ਗਈ ਆ।
ਆਹੋ, ਸ਼ਹਿਰ ਚਲ ਗਈ ਆ?
ਹਾਂਜੀ।
ਮੈਂ ਉਹਨੂੰ ਕਿਹਾ ਮੈਨੂੰ ਸ਼ਹਿਰ ਤੱਕ ਚੱਲ ਨਾਲ ਲੈ ਜੀ।
ਉਹ ਮੰਮੀ ਤੁਸੀਂ ਦਿਖੇ ਨਹੀਂ ਬਾਹਰ ਤੇ ਉਹਨੇ ਸਮਝਿਆ ਕਿ ਮੰਮੀ ਚੱਲ ਗਏ ਹੋਣੇ ਆ। ਮੈਨੂੰ ਪੁੱਛਣ ਦੇ ਤੇ ਮੈਂ ਕਿਹਾ ਪਤਾ ਨਹੀਂ ਮੈਨੂੰ ਮੰਮੀ ਦਾ, ਮੈਨੂੰ ਤਾਂ ਦੱਸਿਆ ਨਹੀਂ ਮੰਮੀ ਨੇ ਕੁਝ ਵੀ।
ਮੈਂ ਉਹਨੂੰ ਕਿਹਾ ਮੈਨੂੰ ਨਾਲ ਲੈ ਜੀ, ਚੱਲ ਮੈਂ ਉਦੋਂ ਦਲਜੀਤ ਕੋ ਜਾਣਾ ਵਾ ਤੇ ਸ਼ਹਿਰ ਤੱਕ ਮੈਂ ਬੱਸੇ ਚੜਾ ਦੀ।
ਮੰਮੀ ਉਹਦੀ ਭਰਜਾਈ ਦਾ ਫੋਨ ਆਉਣ ਡਿਆ ਸੀ ਤੇ ਉਹ ਤਾਂ ਕਰਕੇ ਛੇਤੀ ਛੇਤੀ ਮੇਰੇ ਨਾਲ ਚੱਲ ਗਈ ਆ। ਉਹਦੀ ਭਰਜਾਈ ਨਾ ਇੱਥੇ ਅੱਡੇ 'ਚ ਹੀ ਖਲੋਤੀ ਸੀ ਤੇ ਤੁਹਾਨੂੰ ਕਿੱਦਾਂ ਨਾਲ ਖੜਨਾ ਸੀ ਉਹਨੇ?
ਹੂੰ ਚੱਲ ਫਿਰ ਮੈਂ ਬੱਸੇ ਜਾਨੀ ਆ, ਹੋਰ ਕੀ ਕਰਨਾ।
ਦੋਵਾਂ ਜਣੀਆਂ ਕੋਲ ਤੇ ਬੈਠਾ ਨਹੀਂ ਜਾਣਾ। ਮੰਮੀ ਉਹ ਮੈਨੂੰ ਦੱਸਣ ਡਈ ਸੀ ਕਿ ਭਰਜਾਈ ਮੇਰੀ ਬੱਸੇ ਆ ਗਈ ਆ ਤੇ ਇੱਥੇ ਅੱਡੇ 'ਚ ਹੀ ਉਤਰ ਗਈ ਆ।
ਤੇ ਮੈਨੂੰ ਲੈ ਜਾਂਦੀ ਚੱਲ ਨਾਲ, ਵੇਖ ਲੈ ਤੂੰ ਵੀ ਸਿਆਣੀ ਆ, ਤੇ ਤਾਂ ਕੀ ਹੋ ਗਿਆ ਜੇ ਮੈਨੂੰ ਲੈ ਜਾਂਦੀ ਤੇ।
ਮੰਮੀ ਤੁਹਾਨੂੰ ਉਹਨੇ ਕਿੱਦਾਂ ਖੜਨਾ ਸੀ? ਅੱਗੇ ਤੇ ਉਹ ਦੋ ਜਾਣੀਆਂ ਵਾ, ਸਕੂਟਰੀ ਤੇ ਤਿੰਨ ਜਣੀਆਂ ਕੋਲ ਬੈਠਾ ਨਹੀਂ ਜਾਣਾ।
ਤੇ ਚੱਲ ਮੈਨੂੰ ਉੱਥੇ ਛੱਡ ਆਉਂਦੀ ਦਲਜੀਤ ਕੋਈ ਨਹੀਂ ਖੜਨਾ ਸ਼ਹਿਰ ਤੱਕ, ਮੈਂ ਉਹਨੂੰ ਕਿਹਾ ਵੀ ਸਹੀ।
ਮੰਮੀ ਇਹ ਤੇ ਹੁਣ ਤੁਹਾਨੂੰ ਹੀ ਪਤਾ ਹੋਊਗਾ। ਤੇ ਤੁਸੀਂ ਹੁਣ ਰਹਿਣਾ ਵਾ?
ਵੇਖਾਂਗੀ, ਜੀ ਕਰੂਗਾ ਤੇ ਰਹਿ ਪਾਂਗੀ, ਨਾ ਉਹ ਤੇ ਮੈਂ ਆ ਜਾਣਾ ਵਾ। ਚੰਗਾ ਫਿਰ ਮੈਂ ਚੱਲਦੀ ਜਾਨੀ ਫਿਰ ਮੈਂ ਬੱਸੇ ਹੀ।
ਫੋਨ ਕਰਕੇ ਫਿਰ ਦੱਸ ਦਿਓ।
ਚੱਲ।
ਚਲੋ ਠੀਕ ਆ। ਜਾ ਕੇ ਬੱਸੇ ਜਾਣਾ ਵਾ ਤੇ ਮੈਨੂੰ ਅਹਿਸਾਨ ਕਰਨ ਡੇ, ਬੱਸੇ ਜਾਨੀ ਆ। ਮੈਨੂੰ ਨਾਲੇ ਕਿਹੜਾ ਦੱਸਿਆ ਸੀ ਕਿ ਮੈਂ ਕੁੜੀ ਕੋ ਚੱਲੀ ਆ? ਚੁੱਪ ਕਰਕੇ ਸਵੇਰੇ ਤਿਆਰ ਹੋ ਗਏ ਆ। ਸਿੰਮੀ ਨੂੰ ਦੱਸ ਦਿੱਤਾ ਵਾ ਕਿ ਮੈਂ ਕੁੜੀ ਕੋ ਚੱਲੀ ਆ। ਕੀ ਗੱਲ, ਮੈਨੂੰ ਨੀ ਦੱਸਣ ਦਾ ਫਰਜ਼ ਹੈਗਾ ਸੀ? ਮੈਂ ਵੱਡੀ ਸੀ ਨਾ ਘਰ 'ਚ, ਅੱਗੇ ਤੇ ਮੈਨੂੰ ਹੀ ਦੱਸ ਕੇ ਜਾਂਦੇ ਸੀ ਨਾ। ਹੁਣ ਸਿੰਮੀ ਆਈ ਆ, ਸਭ ਕੁਝ ਸਿੰਮੀ ਨੂੰ ਦੱਸਦੇ ਆ। ਲੈ ਲੈਣ ਹੁਣ ਸਿੰਮੀ ਕੋ ਕੰਮ। ਬੜਾ ਕਹਿੰਦੇ ਸੀ ਨਾ ਸਿੰਮੀ ਬੜੀ ਚੰਗੀ ਆ।
ਹੋਰ ਮੰਮੀ ਸਭ ਠੀਕ ਠਾਕ ਜੇ?
ਹਾਂ ਪੁੱਤ, ਠੀਕ ਠਾਕ ਆ, ਵਧੀਆ, ਤੂੰ ਸੁਣਾ?
ਹਾਂ ਠੀਕ ਠਾਕ ਵਧੀਆ। ਸੰਦੀਪ, ਸਿੰਮੀ ਠੀਕ ਠਾਕ ਸਾਰੇ?
ਸਭ ਠੀਕ ਠਾਕ ਆ, ਵਧੀਆ।
ਤੁਸੀਂ ਲੈ ਆਉਂਦੇ ਕਿਸੇ ਨੂੰ ਇੱਕ ਦੇ ਨਾਲ।
ਲਿਆਉਣਾ ਕੀ ਸੀ, ਉਹਨਾਂ ਨੂੰ ਕਿਹਾ ਸੀ ਤੇ ਉਹ ਤੈਨੂੰ ਪਤਾ ਹੀ ਆ, ਹੋਰ ਕਿਤੇ ਤੁਰ ਪੈਂਦੀਆਂ ਨੇ ਤੇ ਇੱਥੇ ਨਾਂ ਨਹੀਂ ਲਿਆ ਆਉਣ ਦਾ।
ਅੱਛਾ। ਹਾਂ। ਚੱਲ ਤੁਸੀਂ ਇਕੱਲੇ ਆਏ ਤੇ ਨਾਲ ਇੱਕ ਜਣੀ ਆ ਜਾਂਦੀ।
ਦਲਜੀਤ ਨੂੰ ਕਿਹਾ, ਦਲਜੀਤ ਵਿਚਾਰਾ ਕਿਤੇ ਗਿਆ ਦਾ ਸੀ, ਉਹ ਵੀ ਕੰਮ ਹੀ ਤੈਨੂੰ ਪਤਾ ਉਹਦਾ ਕਦੀ ਕਿਤੇ ਕਦੀ।
ਅੱਛਾ। ਆਹੋ ਕੰਮ ਫਿਰ ਮੁੱਕਦੇ ਨਹੀਂ, ਆਪਣਾ ਕੰਮ ਹੁੰਦਾ ਫਿਰ।
ਆਹੋ, ਤੇ ਮੈਂ ਕਿਹਾ ਚੱਲ ਨਹੀਂ ਜਾਣਾ, ਮੈਂ ਚੱਲ ਜਾਂਦੀ।
ਹਾਂ।
ਦੋਵਾਂ ਨੂੰ ਵਾਰੀ ਵਾਰੀ ਕਿਹਾ ਸੀ ਵੀ ਚੱਲ ਇੱਕ ਜਣੀ ਚੱਲੋ, ਹੋਰ ਕਿਤੇ ਹੋਵੇ ਤੇ ਮਿੰਟੋ ਮਿੰਟ ਹੀ ਤੁਰ ਪੈਂਦੀਆਂ।
ਅੱਛ ਅੱਛਾ। ਆਹੋ ਉਹ ਤੇ ਫਿਰ ਜਾਣਾ ਹੀ ਆ, ਜਦੋਂ ਕਿਸੇ ਦੇ ਨਾਲ ਜਾਣਾ ਫਿਰ ਕਹਿਣਾ ਅਸੀਂ ਨਹੀਂ ਜਾਣਾ, ਤੁਸੀਂ ਹੋ ਇਕੱਲੇ।
ਹਾਂ ਆਹੋ,
ਚਲੋ ਠੀਕ ਆ, ਮੈਂ ਬਹੁਤ ਹੀ ਮੈਂ ਤੁਹਾਡੇ ਲਈ ਚਾਹ ਲੈ ਆਉਂਦੀ, ਫਿਰ ਕਰਨੀਆਂ ਅਸੀਂ ਗੱਲਾਂ।
ਚੱਲ ਠੀਕ ਹੈ।
ਹਾਂ ਬੈਠੋ ਤੁਸੀਂ। ਹਲੋ।
ਸੀਰਤ ਗਈ ਸਕੂਲੇ?
ਹਾਂਜੀ ਗਈ ਜੇ, ਉਹਨੂੰ ਹੋਣੀ ਆ ਦੋ ਕੁ ਵਜੇ ਨਾਲ ਛੁੱਟੀ, ਫਿਰ ਆਏਗੀ ਢਾਈ ਕੁ ਵਜੇ ਨਾਲ ਘਰ ਆਉਣਾ ਉਹਨੇ ਫਿਰ।
ਠੀਕ ਹੈ ਠੀਕ, ਮੈਂ ਕਿਹਾ ਚੱਲ ਮਿਲ ਲਾਂਗੇ ਇਹਨੂੰ ਵੀ।
ਹਾਂਜੀ।
ਹਾਂ।
ਫੜੋ ਪੀਓ ਚਾਹ ਤੁਸੀਂ।
ਹੋਰ ਪੁੱਤ ਸੁਣਾ।
ਹੋਰ ਸਭ ਵਧੀਆ, ਠੀਕ ਠਾਕ ਜੇ।
ਅੱਛਾ।
ਆਏ ਤੇ ਹੁਣ ਰਿਓ ਫਿਰ ਦੋ ਦਿਨ ਮੇਰੇ ਕੋਲ।
ਨਾ ਪੁੱਤ, ਰਿਹਾ ਕਿੱਥੇ ਜਾਣਾ।
ਹਾਂ, ਰਿਓ, ਘਰ ਹੈ ਤਾਂ ਸਹੀ ਹੈ ਦੋਵੇਂ ਜਾਣੀਆਂ।
ਹੈ ਤੇ ਸਹੀ, ਤੈਨੂੰ ਪਤਾ ਹੀ ਇਹਨਾਂ ਦਾ।
ਨਹੀਂ, ਕੋਈ ਨਹੀਂ, ਤੁਸੀਂ ਰਿਓ ਹੁਣ।
ਜਿੰਨਾ ਚਿਰ ਕਵਾਂ ਨਾ, ਉਨਾ ਚਿਰ ਕੰਮ ਵੀ ਨਹੀਂ ਕਰਦੀਆਂ।
ਆਹੋ, ਕਿਹੜਾ ਕਿਤੇ ਨਿਕਲਿਆ ਜਾਂਦਾ, ਇਦਾਂ ਹੀ ਆ ਫਿਰ।
ਆਹ ਘਰੋਂ ਤਾਂ ਨਹੀਂ ਨਿਕਲਿਆ ਜਾਂਦਾ।
ਆਹੋ, ਕੋਈ ਨਹੀਂ, ਤੁਸੀਂ ਰਿਓ ਹੁਣ ਦੋ ਦਿਨ।
ਚੱਲ ਠੀਕ ਆ, ਰਵਾਂਗੇ।
ਆਹੋ, ਆਪੇ ਕਰ ਲੈਣਾ ਉਹਨਾਂ ਨੇ ਕੰਮ।
ਠੀਕ ਆ।
ਮੰਮੀ, ਤੁਸੀਂ ਬੱਸੇ ਆਏ, ਤੁਸੀਂ ਸਿੰਮੀ ਨੂੰ ਕਹਿੰਦੇ ਆ ਸਕੂਟਰੀ ਛੱਡ ਜਾਂਦੀ, ਉਹਨੂੰ ਚਲਾਉਣੀ ਤੇ ਆਉਂਦੀ ਆ।
ਪੁੱਤ, ਚਲਾਉਣੀ ਤੇ ਆਉਂਦੀ ਆ। ਮੈਂ ਪਹਿਲਾਂ ਹੀ ਡਈ ਨਾ ਤਿਆਰ ਹੋਣ ਡਈ, ਤੇ ਉਹ ਤੇ ਪਹਿਲਾਂ ਹੀ ਤਿਆਰ ਹੋ ਕੇ ਬੈਠੀ ਦੀ ਵੀ ਸ਼ਹਿਰ ਚੱਲੀ।
ਅੱਛਾ। ਅੱਛਾ।
ਉਹਨੇ ਇਹ ਵੀ ਨਹੀਂ ਕਿਹਾ ਮੈਨੂੰ ਵੀ ਤੈਨੂੰ ਸ਼ਹਿਰ ਤੱਕ ਲੈ ਆਈਨੀ।
ਆਹੋ, ਤੇ ਸ਼ਹਿਰ ਤੱਕ ਲੈ ਆਉਂਦੀ ਆ।
ਉਹ ਤੇ ਮਿੰਟੋ ਮਿੰਟ ਹੀ ਨਿਕਲ ਆਈ, ਪਤਾ ਨਹੀਂ ਲੱਗਾ ਕਿਹੜੇ ਵੇਲੇ ਨਿਕਲ ਗਈ।
ਆਹੋ, ਤੇ ਉੱਦਾਂ ਨਾਲ ਉਹਨੂੰ ਕਿਹਾ ਤੇ ਨਾਲ ਕਹਿੰਦੀ ਆ ਮੈਂ ਜਾਣਾ ਨਹੀਂ, ਤੇ ਇੱਦਾਂ ਸ਼ਹਿਰ ਜਾਣ ਵਾਸਤੇ ਹੈਗੀ ਆ।
ਆਹੋ, ਇੰਨਾ ਨਹੀਂ ਆਖਿਆ ਵੀ ਚੱਲ ਤੈਨੂੰ ਸ਼ਹਿਰ ਤੱਕ ਹੀ ਲੈ ਆਈਨੀ।
ਆਹੋ, ਸ਼ਹਿਰ ਤੱਕ ਲੈ ਆਉਂਦੀ ਆ, ਕੀ ਹੋ ਜਾਣਾ ਸੀ?
ਤੈਨੂੰ ਪਤਾ ਹੀ ਆ, ਉਹਦੇ ਮਗਰ ਲੱਗਦੀ ਹੁਣ ਸੰਦੀਪ ਦੇ।
ਆਹ
ਹੁਣ ਤੇ ਸੰਦੀਪ ਨੇ ਬੜੇ ਕਹਿਣੇ ਤੇ ਚੱਲਦੀ, ਮੇਰੇ ਵੀ ਨਹੀਂ ਆਖੇ ਲੱਗਦੀ।
ਉਹੋ ਹੀ ਨਾ ਫਿਰ, ਜਿਹੜਾ ਨਿਆਣਾ ਸਮਝਦਾਰ ਹੋਵੇ ਉਹ ਫਿਰ ਨਹੀਂ ਨਾ ਮਗਰ ਲੱਗਦਾ।
ਉਹ ਤੇ ਕਿਤੇ ਜੀ ਜੀ ਕਰਦੀ ਸੀ, ਕਿਤੇ ਮਗਰ ਮਗਰ ਮੇਰੇ ਫਿਰਦੀ ਸੀ ਰੋਟੀ ਪਾਣੀ ਲੈ ਕੇ। ਪਤਾ ਨਹੀਂ ਸੰਦੀਪ ਨੇ ਤੇ ਕੀ ਸਿਖਾ ਸੁੱਟਿਆ ਉਹਨੂੰ।
ਪਰ ਉਹਨੂੰ ਥੋੜ੍ਹਾ ਚਾਹੀਦਾ ਸੀ ਨਾ ਕਿ ਦੀਦੀ ਇੱਦਾਂ ਦੀ ਆ ਤੇ ਚੱਲ ਮੈਂ ਹੀ ਮੰਮੀ ਨਾਲ ਸਹੀ ਰਵਾਂ।
ਹਾਂ, ਨਹੀਂ ਪਤਾ ਕੀ ਹੋਇਆ ਵਾ, ਜਿੱਦਣ ਦੀ ਉੱਥੋਂ ਮੈਂ ਆਣ ਕੇ ਆਉਂਦੇ ਕਿਹਾ ਤਾਂ ਵੀ ਕੱਪੜੇ ਧੋ ਲਈ, ਉਦਣ ਦੀ ਬਸ ਪਤਾ ਨਹੀਂ ਕੀ ਮੂੰਹ ਹੀ ਬਣਾਇਆ ਦਾ ਮੇਰੇ ਨਾਲ।
ਅੱਛਾ।
ਤੇ ਕੀ ਮੈਂ ਇੱਕ ਸਿਰਫ ਕੱਪੜਿਆਂ ਵੱਲੋਂ ਕਹਿ ਲਿਆ। ਜਿੱਦਣ ਦੀ ਪਿੰਡੋਂ ਆਈ ਹੈ ਨਾ, ਪਤਾ ਨਹੀਂ ਸੰਦੀਪ ਨੇ ਕੀ ਸਿਖਾ ਦਿੱਤਾ ਵਾ।
ਅੱਛਾ।
ਹੁਣ ਤੇ ਇਦਾਂ ਮੂੰਹ ਬਣਾ ਸੁੱਟਦੀ ਮੇਰੇ ਵੱਲ ਤੇ ਆਖੇ ਨਹੀਂ ਲੱਗਦੀ।
ਤੇ ਤੁਸੀਂ ਪੁੱਛਣਾ ਸੀ ਨਾ।
ਮੈਂ ਕੀ ਪੁੱਛਣਾ, ਮੁੰਡਾ ਮੈਨੂੰ ਆਣ ਕੇ ਆਂਦਾ, ਦਲਜੀਤ ਮੰਮੀ ਤੂੰ ਕਿ ਇੰਨੀ ਗੱਲ ਕਹੀ ਕੱਪੜੇ ਧੋਣ ਨੂੰ।
ਲੈ ਫਿਰ ਕੀ ਹੋ ਗਿਆ, ਮਾਵਾਂ ਕਹਿੰਦੇ ਹੀ ਆ, ਆਪਣੀ ਮਾਂ ਨਹੀਂ ਉਹਦੀ ਕਹਿੰਦੀ ਹੋਊਗੀ ਉਹਨੂੰ।
ਆਹ ਤੇ ਮੈਂ ਕਿਹਾ ਵੀ ਮੈਂ ਜ਼ਰੂਰ ਫਿਰ ਕਹਿਣਾ, ਪਏ ਰਹਿਣ ਦੇ ਮੈਨੂੰ ਕੀ।
ਆਹੋ।
ਮੈਂ ਸਗੋਂ ਭਲਾ ਸੋਚਿਆ ਸੰਦੀਪ ਦਾ।
ਆਹੋ, ਉਹ ਕਿੰਨੇ ਕਿਸੇ ਨੇ ਆਣ ਕੇ ਧੋਣੇ, ਉਹ ਤੇ ਆਪ ਹੀ ਧੋਣੇ ਆ।
ਇੰਨੀ ਅਕਲ ਹੋਏ ਤੇ ਫੇਰ ਹੀ ਆ।
ਆਹੋ, ਤੇ ਆਪਣੀ ਮਾਂ ਉਹਦੀ ਕਹੂਗੀ ਕੱਪੜੇ ਧੋ ਤੇ ਨਾ ਧੋਏਗੀ ਕਿ ਮੈਂ ਨਹੀਂ ਧੋਣੇ?
ਆਹ ਇਹੋ ਹੀ ਮੇਰੇ ਵੱਲੋਂ ਵੀ ਇਹੋ ਹੀ ਧੋਵੇ।
ਆਹੋ, ਆਪਣਾ ਘਰ ਨਹੀਂ ਸਮਝਣਾ, ਕਹਿਣਾ ਇਹ ਸਹੁਰਿਆਂ ਦਾ ਘਰ ਵਾ।
ਹਾਂ, ਉਹ ਤੇ ਕਿਤੇ ਹੁਣ ਮੈਂ ਆਖਣ ਡਈ ਆ ਵੀ ਅੱਗੇ ਮੈਂ ਆਖਣਾ ਇਹਨੇ ਰੋਟੀ ਖਾ ਲਾ ਮੰਮੀ, ਆਹ ਕਰ ਲਾ, ਚਾਹ ਪੀ ਲਾ, ਨਾ ਹੁਣ ਤੇ ਮਜ਼ੇ ਨਾਲ ਰਹਿੰਦੀ ਉਹ ਵੀ।
ਉਹ ਤੇ ਚਾਰ ਕੁ ਦਿਨ ਹੀ ਹੁੰਦਾ ਵਾ ਮੰਮੀ ਮੰਮੀ, ਮੁੜ ਕੇ ਫਿਰ ਕੌਣ ਪੁੱਛਦਾ, ਫਿਰ ਲੋਕਾਂ ਮਗਰ ਲੱਗ ਜਾਣਾ।
ਆਹੋ, ਵਾਕਈ ਉਹ ਲੱਗੀ ਸੰਦੀਪ ਦੇ ਮਗਰ ਵਾ ਹੁਣ।
ਆਹੋ।
ਸੰਦੀਪ ਨੇ ਆਪਣੇ ਮਗਰ ਲਾ ਲਈ ਹੈ।
ਚੱਲ ਉਹ ਸਿਆਣੀ ਬਿਆਣੀ, ਉਹ ਸਮਝਾਉਂਦੀ ਕਿ ਚੱਲ ਨਹੀਂ ਇੱਦਾਂ ਨਹੀਂ ਕਰੀਦਾ, ਇਹੋ ਹੀ ਆ ਹੁਣ ਸਾਡੇ ਲਈ ਮਾਂ ਪਿਓ।
ਪਰ ਨਹੀਂ ਨਾ, ਇੰਨੀ ਅਕਲ ਹੋਵੇ ਤੇ ਫਿਰ ਘਾਟਾ ਕਾਹਦਾ।
ਆਹੋ। ਆਹੋ।
ਨਿਆਣੀ ਹੈਗੀ, ਮਗਰ ਲੱਗ ਗਈ ਹੈ। ਜਿੱਦਣ ਦੀ ਉੱਥੋਂ ਆਈ ਹੈ ਨਾ, ਉਦਣ ਦੀ ਉਹਨੇ ਆਪਣੇ ਮਗਰ ਲਾਈ ਆ।
ਅੱਛਾ।
ਹੁਣ ਦੋਵੇਂ ਜਾਣੀਆਂ ਜਾਂਦੀਆਂ ਨੇ ਅੱਡੇ ਤੇ, ਕਦੀ ਸ਼ਹਿਰ ਚਲ ਜਾਂਦੀਆਂ, ਕਦੀ ਅੱਡੇ ਤੇ, ਕੁਛ ਨਾ ਕੁਛ ਲਿਆਉਂਦੀਆਂ, ਅੰਦਰ ਵੜ ਕੇ ਖਾਂਦੀਆਂ ਨੇ।
ਅੱਛਾ। ਅੱਛਾ। ਤੇ ਦੱਸਦੀਆਂ ਨਹੀਂ ਤੁਹਾਨੂੰ ਕੀ ਲਿਆਂਦਾ ਸੀ?
ਨਾ, ਮੈਨੂੰ ਨੀ ਦੱਸਦੀਆਂ।
ਹਾਂ।
ਮਜ਼ੇ ਨਾਲ ਉੱਥੇ ਖਾਂਦੀਆਂ, ਕੋ ਗੋਲ ਗੱਫੇ ਖਾਂਦੀਆਂ, ਕਦੀ ਕੋ ਮੂੰਹ ਲਿਬੜਿਆ ਦਾ ਸੀ ਤੇ ਮੈਨੂੰ ਲੱਗਦਾ ਖਾ ਕੇ ਆਈਆਂ ਨੇ।
ਅੱਛਾ। ਆਹੋ।
ਹਾਂ, ਤੇ ਮੈਨੂੰ ਕੁਛ ਨਹੀਂ ਦਿੰਦੀਆਂ। ਜਿੱਦਣ ਦੀ ਇਹ ਆਈ ਉਦਣ ਦਾ ਹੀ ਹੋਇਆ ਵਾ ਕੰਮ।
ਤੇ ਚੱਲ ਮੰਮੀ ਕੋਈ ਨਹੀਂ, ਤੂੰ ਦੋ ਦਿਨ ਮੇਰੇ ਕੋਲ ਰਹਿ, ਨਹੀਂ ਇਹਨਾਂ ਕੋਲ ਸੇਵਾ ਹੁੰਦੀ ਤੇ ਮੈਂ ਕਰਨੀ ਆਪੇ, ਫਿਰ ਫੋਨ ਕਰਕੇ ਭਲਾ ਕਰਦੀ ਆ ਫੋਨ ਕਿ ਮੰਮੀ ਆ ਜਾ ਜਾਂ ਕਿ ਤੂੰ।
ਉਹਨਾਂ ਨੇ ਕਿੱਥੋਂ ਕਰਨਾ, ਉਹਨਾਂ ਖੁਸ਼ ਹੋਣਾ ਵੀ ਸ਼ੁਕਰ ਆ ਗਈ।
ਆਹੋ, ਤੂੰ ਰਹਿ ਸਗੋਂ।
ਹਾਂ, ਤੇ ਅੱਗੇ ਜਿਹੜੀ ਸੰਦੀਪ ਆ, ਸੰਦੀਪ ਤੇ ਬੜੀ ਚੀਜ਼ ਵਾ।
ਆਹੋ, ਤੂੰ ਰਹਿ ਚੁੱਪ ਕਰਕੇ। ਆਹੋ।
ਹਾਂ, ਉਹ ਤੇ ਮੈਨੂੰ ਟਿਕਣ ਨਹੀਂ ਦਿੰਦੀ, ਉਹ ਤੇ ਆਂਦੀ ਆ ਵੀ ਕਿੱਥੇ ਨਿਕਲ ਹੀ ਜਾਵੇ ਕਿਸੇ ਪਾਸੇ।
ਮੰਮੀ, ਮੈਂ ਤਾਂ ਨਹੀਂ ਚਾਹ ਨਾਲ ਕੁਛ ਲਿਆਂਦਾ ਕਿ ਕਦੋਂ ਦੇ ਤੁਰੇ ਹੋਣੇ, ਭੁੱਖ ਲੱਗੀ ਹੋਣੀ ਆ।
ਚੱਲ ਵਧੀਆ ਕੀਤਾ, ਮੈਂ ਖਾਣਾ ਵੀ ਨਹੀਂ ਪੁੱਤ, ਬੀਪੀ ਵੱਧ ਜਾਂਦਾ।
ਹਾਂ, ਤੇ ਦਵਾਈ ਦੂਈ ਲਈ ਜੇ?
ਆਹ ਖਾਧੀ।
ਅੱਛਾ, ਨਾਲ ਲਿਆਂਦੀ ਆ?
ਆਹ ਲਿਆਂਦੀ ਹੈ।
ਠੀਕ ਆ, ਚੱਲ ਤੁਸੀਂ ਬਹੋ।
ਚੰਗਾ।
ਪਾਓ ਲੰਮੇ ਤੇ ਮੈਂ ਤੁਹਾਡੇ ਲਈ ਰੋਟੀ ਬਣਾਉਣੀ ਆ।
ਠੀਕ ਆ, ਲੈ ਜਾ, ਸੀਰਤ ਵਾਸਤੇ ਚੀਜ਼ੀ ਲਿਆਂਦੀ। ਦੇ। ਲੋਕੀ ਕਹਿਣ ਵਾਲੇ ਕਹਿੰਦੇ ਆ ਵੀ ਨਹੁੰਆਂ ਨੂੰ ਧੀਆਂ ਬਣਾ ਕੇ ਰੱਖੋ, ਪਰ ਧੀਆਂ ਬੰਨ ਤੇ ਤਾਂ ਹੀ ਆ ਨਹੁੰਆਂ, ਜੇ ਨਹੁੰਆਂ ਵੇਖ ਨਹੀਂ ਸਿਖਾਉਂਦੀਆਂ, ਨਾ ਕਿਤੇ ਰੋਟੀ ਨਾ ਪਾਣੀ ਪੁੱਛਦੀਆਂ, ਤੇ ਫਿਰ ਕਿੱਦਾਂ ਬੰਦਾ ਹੁਣ ਫਿਰ ਵੀ ਧੀ ਕੰਮ ਆਈ ਹੈ। ਧੀ ਵਿਚਾਰੀ ਆਉਂਦੀ, ਦਾਦਾ ਮੈਂ ਰੋਟੀ ਬਣਾਉਣੀ ਆ ਵਧੀਆ ਕਰਕੇ ਮੰਮੀ। ਚਲੋ ਕੀ ਕਰਨਾ, ਜੋ ਕਰਮਾਂ 'ਚ ਵਾ।
ਲੈ ਸਿੰਮੀ ਆ ਗਈ ਆ।
ਹੋਰ ਦੀਦੀ?
ਮੈਨੂੰ ਨਾ
ਹੋਣਾ ਕੀ ਆ, ਮੀਂਹ ਬੜਾ ਹੀ ਆਉਣ ਡਿਆ, ਮੈਂ ਤੇ ਛੇਤੀ ਛੇਤੀ ਨਿਕਲਣ ਦੀ ਕੀਤੀ।
ਮੈਨੂੰ ਤੇ ਨੀਂਦ ਆ ਗਈ, ਮੈਨੂੰ ਪਤਾ ਨਹੀਂ ਲੱਗਾ ਤੇ ਤੂੰ ਮੈਨੂੰ ਠਾਲ ਹੀ ਦਿੰਦੀ।
ਠਾਲਣਾ ਕੀ, ਮੈਂ ਤਾਂ ਆਪ ਥੱਕ ਗਈ ਤੇ ਮੈਂ ਦਵਾ ਦਵਾ ਆਣ ਕੇ ਨਾ ਇੱਥੇ ਬਹਿ ਕੇ ਫੋਨ ਵੇਖਣ ਡੈ ਪਈ। ਗਈ ਨੀ ਲੰਮੇ ਤੇ ਮੈਂ ਪਈ ਨੀ, ਮੈਂ ਚੱਲ ਕੀ ਪੈਣਾ ਵਾ।
ਤੇ ਠੀਕ ਹੀ ਭਰਜਾਈ?
ਹਾਂਜੀ, ਠੀਕ ਠਾਕ।
ਚਲੋ ਵਧੀਆ ਵਾ। ਲੈ ਆਉਣਾ ਸੀ ਸਮਾਨ ਸਮੂਨ ਕੋਈ?
ਹਾਂਜੀ, ਲਿਆਂਦਾ ਸਮਾਨ, ਇੱਕ ਸੂਟ ਲਿਆਂਦਾ ਈ ਓ।
ਚੱਲ ਵਧੀਆ ਕੀਤਾ ਵਾ। ਅੱਛਾ ਅੱਛਾ,
ਮੈਂ ਚੱਲ ਹੈ ਨਹੀਂ ਆ ਘਰ ਵਾਸਤੇ ਕੋਈ ਵੀ ਚੱਜ ਦਾ।
ਚੱਲ ਇਹ ਵੀ ਵਧੀਆ ਕੀਤਾ ਵਾ, ਆਪਣੀ ਪਸੰਦ ਦਾ ਨਾਲੇ ਲੈਣ ਦਾ।
ਹਾਂਜੀ। ਹਾਂਜੀ ਹਾਂਜੀ।
ਜੇ ਮੈਂ ਜਾਂਦੀ ਤੇ ਫਿਰ ਮੈਂ ਵੀ ਲੈ ਆਉਣਾ ਸੀ।
ਹਾਂਜੀ, ਨਹੀਂ ਮੈਂ ਲਿਆਂਦਾ ਤੁਹਾਡੇ ਲਈ ਵੀ ਇੱਕ ਘਰ ਵਾਸਤੇ, ਇੱਕੋ ਜਿਹੇ ਲਿਆਂਦੇ ਦੋਵਾਂ ਦੇ।
ਲੈ ਮੇਰੇ ਵਾਸਤੇ ਮੇਰੇ ਵਾਸਤੇ ਰਹਿਣ ਦਿੰਦੀ।
ਚਲੋ ਕੋਈ ਨਹੀਂ, ਮੈਂ ਕਿਹਾ ਦੋਵੇਂ ਜਾਣੇ ਇੱਕੋ ਜਿਹੇ ਪਾਵਾਂਗੇ, ਮੈਨੂੰ ਬੜੇ ਹੀ ਸੋਹਣੇ ਲੱਗਣ ਡੇ ਸੀ ਤੇ ਮੈਂ ਲੈ ਆਈ।
ਚੱਲ ਚੱਲ ਕੋਈ ਗੱਲ ਨਹੀਂ। ਤੇ ਇਦਾਂ ਕਰ, ਅੱਜ ਮੀਂਹ ਪੈਣ ਡਿਆ ਵਾ ਤੇ ਪਕੌੜੇ ਬਣਾਈਏ।
ਚਲੋ, ਨਾਲੇ ਨਾ ਮੈਂ ਤੁਹਾਡੇ ਲਈ ਆਈਸਕ੍ਰੀਮ ਵੀ ਲਿਆਂਦੀ ਆ, ਫਰਿੱਜ 'ਚ ਰੱਖਤੀ ਆ, ਮੈਂ ਦੀਦੀ ਉੱਠਣਗੇ ਤੇ ਖਾ ਲੈਣਗੇ।
ਅੱਛਾ ਅੱਛਾ, ਚੱਲ ਵੀ ਵਧੀਆ ਕੀਤਾ ਵਾ। ਚੱਲ ਆ ਜਾ, ਤਿਆਰੀ ਕਰੀਏ ਫਿਰ।
ਚਲੋ ਤੂੰ ਛੇਤੀ ਕਰ ਲਈਏ, ਪਤਾ ਨਹੀਂ ਮੰਮੀ ਦਾ।
ਆ ਜਾ ਸਿਮੀ, ਆ ਜਾਗਾ ਛੇਤੀ, ਮੰਮੀ ਦਾ ਕੋਈ ਪਤਾ ਨਹੀਂ ਆ ਕਿਹੜੇ ਵੇਲੇ ਆ ਜਾਣਾ ਵਾ।
ਛੇਤੀ। ਚਲੋ ਮੈਂ ਗੰਢੇ ਕੱਟ ਦਿੰਦੀ
ਮੈਂ ਤੈਨੂੰ ਨਾ ਇਦਾਂ ਕਰਦੀ ਆ, ਆਲੂ ਆੜ ਆਲੂ ਕੱਟ ਲਾ ਤੂੰ ਉਹਨਾਂ ਚਿਰ, ਠੀਕ ਆ?
ਹਾਂ।
ਮੈਂ ਵੇਸਣ ਵੂਸਣ ਕੱਢਦੀ ਉਹਨਾਂ ਚਿਰ।
ਕੱਟ ਦੋ ਕੱਟ ਦੋ।
ਤੇ ਬ੍ਰੈਡ ਪਏ ਆ ਤੇ ਬ੍ਰੈਡ ਵਾਲੇ ਨਾ ਬਣਾ ਲਈਏ।
ਆਲੂ ਵਾਲੇ ਥੋੜੇ ਜਿਹੇ ਬਣਾ ਲੈਂਦੇ ਆ ਤੇ ਗੰਢਿਆਂ ਵਾਲੇ ਰਹਿਣ ਦੇ, ਨਾਲ ਬ੍ਰੈਡ ਵਾਲੇ ਬਣਾ ਲੈਂਦੇ ਆ।
ਚੱਲ ਇਦਾਂ ਕਰ ਲੈਨੇ ਆ।
ਭਾਜੀ ਕਿੱਥੇ ਆ?
ਭਾਜੀ ਤੇਰੇ ਨੇ ਕਿੱਥੇ ਜਾਣਾ ਵਾ, ਹਵੇਲੀ ਹੋਣੇ ਆ।
ਚਲੋ ਠੀਕ ਆ, ਨਾਲੇ ਮੈਂ ਨਾ
ਤੇ ਨਾਲੇ ਆ ਜਾਂਦੇ ਉਹ ਵੀ ਤੇ ਉਹਨਾਂ ਨੂੰ ਵੀ ਦੇ ਦਿੰਦੇ ਕੱਢ ਕੇ।
ਮੈਂ ਆਲੂ ਕੱਟ ਕੇ ਨਾ ਚਾਹ ਦਿੰਦੀ ਤੁਹਾਡਾ।
ਆਹੋ, ਤੂੰ ਇਦਾਂ ਕਰ ਲਾ।
ਹਾਂਜੀ।
ਠੀਕ ਆ, ਮੈਂ ਬ੍ਰੈਡ ਕੱਢ ਕੇ ਲਿਆਵਾਂ।
ਠੀਕ ਹੈ।